ਜੇ ਪੰਜਾਬ ਵੱਲ ਕਿਸੇ ਨੇ ਮਾੜੀ ਅੱਖ ਦੇ ਕੇ ਵਿਚਾਕਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਇਹ ਬਿਆਨ ਦੱਸਿਆ ਕਿ ਬਲਤੇਜ ਪੰਨੂ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਉਹਨਾਂ ਨੇ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਜੋ ਕਤਲ ਹੋਇਆ ਉਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਮਿਲੀ ਹਾਲਾਂਕਿ ਉੱਥੇ ਕਈ ਜਿਹੜੇ ਕਿ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਸ ਤੋਂ ਬਾਅਦ ਹੁਣ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਅਹਿਮ ਕਾਨਫਰੰਸ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਗੈਂਗਸਟਰਾਂ ਨੂੰ ਅਸੀਂ ਸਿੱਧੀ ਚੇਤਾਵਨੀ ਦਿੰਨੇ ਆ ਤੇ ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਰਾਣਾ ਬਲਾਚੌਰੀਆ ਮਾਮਲੇ ਦੇ ਵਿੱਚ ਵੀ ਬਲਤੇਜ ਪੰਨੂ ਦੇ ਵੱਲੋਂ ਕੁਝ ਵੱਡੇ ਖੁਲਾਸੇ ਕੀਤੇ ਗਏ ਨੇ ਔਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਜਿਹੜਾ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦਾ ਉਹਦੇ ਸਬੰਧੀ ਤੇ ਦੂਸਰੀਆਂ ਜਿਹੜੀਆਂ ਖਬਰਾਂ ਆਪਕੋ ਪਹਿਲਾਂ ਮੈਂ ਇਹ ਜ਼ਰੂਰ ਦੱਸਣਾ ਕਿ ਜਿਹੜੇ ਸਾਡੇ ਕੁਝ ਵਿਰੋਧੀ ਧਿਰ ਵਾਲੇ ਜਿਹੜੇ ਗੱਲ ਕਰਦੇ ਆ ਕਿ ਪਤਾ ਨਹੀਂ ਲਾ ਐਂਡ ਆਰਡਰ ਨੂੰ ਕੀ ਹੋ ਗਿਆ ਇੱਕ ਗੱਲ ਬੜੀ ਕਲੀਅਰ ਜਿਹੜੀ ਮਾਨ ਸਾਹਿਬ ਨੇ ਬਾਰ-ਬਾਰ ਕਹੀ ਹੈ ਕਿ ਜੇ ਕੋਈ ਵਿਅਕਤੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ ਉਹ ਕਿਸੇ ਦੇ ਉੱਤੇ ਗੋਲੀ ਚਲਾਉਂਦਾ ਤਾਂ ਅੱਗੋਂ ਉਹਨੂੰ ਲੋਰੀ ਨਹੀਂ ਸੁਣਾਈ ਜਾਊਗੀ ਉਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਊਗਾ ਪੰਜਾਬ ਮਾਨਸਾਬ ਦੇ ਸੁਰੱਖਿਅਤ ਹੱਤਾਂ ਦੇ ਵਿੱਚ ਹੈ ਔਰ ਜ਼ੀਰੋ ਟੋਲਰੈਂਸ ਨੀਤੀ ਹੈ ਅੱਜ ਸਵੇਰੇ ਤੁਸੀਂ ਡੀਜੀਪੀ ਸਾਹਿਬ ਦੀ ਵੀ ਪ੍ਰੈਸ ਕਾਨਫਰੰਸ ਸੁਣੀ ਹੈ ਕਿ ਕੋਈ ਇਸ ਤਰ੍ਹਾਂ ਦਾ ਮਾਮਲਾ ਨਹੀਂਗਾ ਜਿਹੜਾ ਅਨਸੋਲਵਡ ਹੈ ਪੰਜਾਬ ਪੁਲਿਸ ਸਮਰੱਥ ਹੈ ਇਸ ਚੀਜ਼ ਦੇ ਕਿ ਉਹ ਕਿਸੇ ਵੀ ਸਿਚੁਏਸ਼ਨ ਦਾ ਸਾਹਮਣਾ ਕਰ ਸਕੇ ਔਰ ਉਹ ਲੇਟੈਸਟ ਇਕਵਿਪਮੈਂਟ ਦੇ ਨਾਲ ਮਕੰਮਲ ਰੂਪ ਦੇ ਵਿੱਚ ਲੈਸ ਹੈ ਸਰਪੰਚ ਦਾ ਜਿਹੜਾ ਮਰਡਰ ਹੋਇਆ ਸੀ 110 ਕਿਲੋਮੀਟਰ ਤੱਕ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਜਿਹੜੀ ਸੀ ਉਹ ਲੰਬੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਚੇਸ ਕਰਦਿਆਂ ਹੋਇਆਂ ਪੁਲਿਸ 36 ਗੜ ਤੱਕ ਪਹੁੰਚ ਗਈ 36 ਗੜ ਦੀ ਪੁਲਿਸ ਦੀ ਮਦਦ ਦੇ ਨਾਲ ਦੋਨੋਂ ਜਿਹੜੇ ਸ਼ੂਟਰ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਔਰ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ ਉਹਨੂੰ ਪਨਾਹ ਦੇਣ ਵਾਲਾ ਜਿਹੜਾ ਵਿਅਕਤੀ ਸੀ ਉਹਨੂੰ ਵੀ ਅਰੈਸਟ ਕੀਤਾ ਗਿਆ ਲੁਧਿਆਣਾ ਦੇ ਵਿੱਚ ਹੈਬੋਵਾਲ ਦੇ ਵਿੱਚ ਕੁਝ ਸਮਾਂ ਪਹਿਲਾਂ ਗੋਦਾਰਾ ਗੈਂਗ ਦੇ ਦੋ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ ਔਰ ਦੋਨੋਂ ਅਰੈਸਟ ਕੀਤੇ ਗਏ ਨੇ ਉਹਨਾਂ ਨੇ ਪੁਲਿਸ ਦੇ ਉੱਤੇ ਗੋਲੀ ਚਲਾਈ ਸੀ ਇੱਕ ਜਿਹੜੀ ਹੋਰ ਤੁਹਾਨੂੰ ਮੈਂ ਅਪਡੇਟ ਦੇਣੀ ਚਾਹੁੰਦਾ ਜਿਹੜੀ ਕਿ ਰਾਣਾ ਬਲਾਚੌਰੀਆ ਜਿਹੜਾ ਖੇਡਾਂ ਦਾ ਪ੍ਰਮੋਟਰ ਸੀਗਾ ਉਹਦੇ ਉੱਤੇ ਜਿਹੜੀ ਗੋਲੀ ਚੱਲੀ ਸੀ ਇੱਥੇ ਮੋਹਾਲੀ ਦੇ ਵਿੱਚ ਗਰਾਊਂਡ ਉਹਦੇ ਸਬੰਧੀ ਜਿਹੜੇ ਉਹਨੂੰ ਉੱਤੇ ਗੋਲੀ ਚਲਾਉਣ ਵਾਲੇ ਸ਼ੂਟਰ ਸੀ ਉਹ ਦੋਨੋਂ ਅਰੈਸਟ ਕਰ ਲਏ ਗਏ ਆ ਔਰ ਇਹਨਾਂ ਨੂੰ ਪੱਛਮੀ ਬੰਗਾਲ ਦੇ ਵਿੱਚੋਂ ਕੋਲਕਾਤਾ ਤੋਂ ਅਰੈਸਟ ਕੀਤਾ ਗਿਆ ਸ਼ੂਟਰ ਜੇ ਇਹ ਸਮਝਦੇ ਆ ਗੈਂਗਸਟਰਾਂ ਦੇ ਗੁਰਗੇ ਜੇ ਸਮਝਦੇ ਆ ਉਹ ਗੋਲੀ ਚਲਾ ਕੇ ਕਿਸੇ ਸੂਬੇ ਦੇ ਵਿੱਚ ਜਾ ਕੇ ਹੋਰ ਸੂਬੇ ਦੇ ਵਿੱਚ ਜਾ ਕੇ ਲੁਕ ਜਾਣਗੇ ਤਾਂ ਉਹ ਇੱਕ ਬਹੁਤ ਵੱਡੀ ਭਲੇਖੇ ਦੇ ਵਿੱਚ ਨੇ ਔਰ ਉਹ ਆਪਣਾ ਇਹ ਭਲੇਖਾ ਕੱਢ ਦੇਣ ਕਿ ਪੰਜਾਬ ਪੁਲਿਸ ਉਹਨਾਂ ਨੂੰ ਫੜਨ ਦੇ ਸਮਰੱਥ ਨਹੀਂ ਹੈ ਮੈਂ ਸੁਣ ਰਿਹਾ ਸੀ ਇੱਕ ਦੋ ਜਗ੍ਹਾ ਦੇ ਉੱਤੇ ਕਿ ਪੰਜਾਬ ਪੁਲਿਸ ਦੇ ਵਿੱਚ ਮੈਂ ਅੱਜ ਸਵੇਰੇ ਹੀ ਸੁਣ ਰਿਹਾ ਸੀਗਾ ਇੱਕ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਦਾ ਕਿ ਇਹ ਜੀ ਇਹ ਫਿਰ ਕਾਧ ਲਈ ਬਣਾਈ ਹੋਈ ਹੈ ਐਨਟੀ ਗੈਂਗਸਟਰ ਟਾਸਕ ਫੋਰਸ ਉਹ ਇਹ ਤਾਂ ਅਫਸਰ ਹੀ ਲਾਏ ਹੋਏ ਨੇ ਉਹ ਕੰਮ ਹੀ ਨਹੀਂ ਕਰ ਰਹੇ ਇਹ ਜਿਹੜੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਅਰੈਸਟ ਹੋਈਆਂ ਨੇ ਇਹ ਉਸੇ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਕੀਤੀਆਂ ਨੇ ਇਹ ਪੰਜਾਬ ਪੁਲਿਸ ਨੂੰ ਇਸ ਸਮਰੱਥ ਜਿਹੜਾ ਉਹ ਬਣਾਇਆ ਗਿਆ ਮਾਨ ਸਾਹਿਬ ਦੇ ਵੱਲੋਂ ਔਰ ਪੰਜਾਬ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਬਿਲਕੁਲ ਫ੍ਰੀ ਹੈਂਡ ਦਿੱਤਾ ਗਿਆ ਕਿ ਜਿਹੜਾ ਵਿਅਕਤੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ ਇਹਨਾਂ ਲੋਕਾਂ ਨੇ ਕਦੀ ਇਹਨਾਂ ਚੀਜ਼ਾਂ ਦੀ ਤਾਰੀਫ਼ ਨਹੀਂ ਕੀਤੀ ਕਿ ਪੁਲਿਸ ਨੇ 24 ਘੰਟਿਆਂ ਦੇ ਵਿੱਚ ਵਿੱਚ ਕੋਈ ਵੀ ਵਾਰਦਾਤ ਵਾਪਰੀ ਹੈ 24 ਘੰਟਿਆਂ ਦੇ ਵਿੱਚ ਵਿੱਚ ਪੁਲਿਸ ਨੇ ਉਸ ਵਾਰਦਾਤ ਨੂੰ ਟ੍ਰੇਸ ਕੀਤਾ ਔਰ ਉਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਅੰਜਾਮ ਤੱਕ ਪਹੁੰਚਾਇਆ ਇੰਨਾਂ ਚੀਜ਼ਾਂ ਦੀ ਕਦੀ ਇਹਨਾਂ ਨੇ ਤਾਰੀਫ਼ ਨਹੀਂ ਕੀਤੀ ਕਦੀ ਪੁਲਿਸ ਦੇ ਕੋਲੇ ਤੁਸੀਂ ਇਸ ਟਾਈਪ ਦੀਆਂ ਇੰਨੀਆਂ ਲੇਟੈਸਟ ਗੱਡੀਆਂ ਤੱਕ ਨਹੀਂ ਦੇਖੀਆਂ ਹੋਣਗੀਆਂ ਜਿਹੋ ਜਿਹੀਆਂ ਇਸ ਵੇਲੇ ਪੰਜਾਬ ਪੁਲਿਸ ਦੇ ਕੋਲੇ ਨੇ ਗੱਲ ਸਿਰਫ ਗੱਡੀਆਂ ਤੱਕ ਸੀਮਤ ਨਹੀਂ ਹੈ ਹਰ ਇੱਕ ਤਰ੍ਹਾਂ ਦੀ ਲੇਟੈਸਟ ਤੋਂ ਲੇਟੈਸਟ ਟੈਕਨੋਲੋਜੀ ਜਿਹੜੀ ਹੈ ਉਹ ਪੰਜਾਬ ਪੁਲਿਸ ਦੇ ਕੋਲੇ ਮੌਜੂਦ ਹੈ ਕੁਝ ਤਾਕਤਾਂ ਕਿਉਂਕਿ ਅਸੀਂ ਬਾਰਡਰ ਸਟੇਟ ਆ ਅਸੀਂ ਸੈਂਸਿਟਿਵ ਸਟੇਟ ਆ ਕੁਝ ਤਾਕਤਾਂ ਹਮੇਸ਼ਾ ਕੋਸ਼ਿਸ਼ ਕਰਦੀਆਂ ਰਹਿੰਦੀਆਂ ਨੇ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਡਿਸਟਰਬ ਕੀਤਾ ਜਾਵੇ ਪਰ ਜਿਹੜੇ ਵੀ ਡਿਸਟਰਬ ਕਰਨ ਵਾਲੇ ਲੋਕ ਨੇ ਉਹ ਇਹ ਗੱਲ ਬੜੀ ਚੰਗੀ ਤਰ੍ਹਾਂ ਆਪਣੇ ਪੱਲੇ ਬੰਨ ਲੈਣ ਕੇ ਉਹ ਇਹ ਕੰਮਕਾਰ ਛੱਡ ਕੇ ਸਹੀ ਕੰਮਾਂ ਵੱਲ ਨੂੰ ਆ ਜਾਣ ਨਹੀਂ ਤਾਂ ਪੰਜਾਬ ਪੁਲਿਸ ਜਿਹੜੇ ਵੀ ਰਾਜ ਦੇ ਵਿੱਚ ਉਹ ਜਾਣਗੇ ਉਹਨਾਂ ਦਾ ਪਿੱਛਾ ਕਰਦਿਆਂ ਉਸ ਰਾਜ ਤੱਕ ਪਹੁੰਚੂਗੀ ਔਰ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਉਹਨਾਂ ਦੇ ਮੰਤਰੀ ਸਹਿਬਾਨ ਸਾਡੇ ਐਮ ਐਲ ਏ ਸਾਹਿਬ ਸਾਡੇ ਨੇਤਾ ਜਿੰਨੇ ਵੀ ਨੇ ਉਹ ਗੈਂਗਸਟਰਾਂ ਨੂੰ ਪਨਾਹ ਨਹੀਂ ਦਿੰਦੇ ਨਾ ਅਸੀਂ ਗੈਂਗਸਟਰ ਪੈਦਾ ਕਰਦੇ ਆ ਨਾ ਕਿਸੇ ਦੇ ਨਾਲ ਸਾਡੀਆਂ ਗੈਂਗਸਟਰਾਂ ਦੀਆਂ ਫੋਟੋਆਂ ਹੋਣਗੀਆਂ ਜਿਹੜੀ ਜਿਵੇਂ ਕਿ ਪਹਿਲਾਂ ਇੱਥੇ ਪੰਜਾਬ ਦੇ ਵਿੱਚ ਚੱਲਦਾ ਰਿਹਾ ਕਿਸੇ ਜਗ੍ਹਾ ਦੇਤੇ ਕੋਈ ਵਾਰਦਾਤ ਵਾਪਰਦੀ ਸੀ ਤੇ ਝਟ ਦੇਣੀ ਕਿਸੇ ਨਾ ਕਿਸੇ ਨੇਤਾ ਦੀ ਫੋਟੋ ਗੈਂਗਸਟਰ ਦੇ ਨਾਲ ਜਿਹੜੀ ਉਹ ਆ ਜਾਂਦੀ ਸੀ ਅਸੀਂ ਅਜੇਹੇ ਲੋਕਾਂ ਨੂੰ ਸਬਕ ਸਿਖਾਵਾਂਗੇ ਜਿਹੜੇ ਕਿ ਇਹ ਸਮਝਦੇ ਆ ਕਿ ਸ਼ਾਇਦ ਲਾ ਐਂਡ ਆਰਡਰ ਦੀ ਸਿਚੁਏਸ਼ਨ ਜਿਹੜੀ ਉਹ ਖਰਾਬ ਕਰਕੇ ਪੰਜਾਬੀਆਂ ਨੂੰ ਮੁਸ਼ਕਲ ਦੇ ਵਿੱਚ ਜਿਹੜਾ ਉਹ ਪਾ ਸਕਦੇ ਆ ਇਹ ਜਿਹੜੀਆਂ ਪਿਛਲੇ 24 ਘੰਟਿਆਂ ਦੇ ਵਿੱਚ ਡਵੈਲਪਮੈਂਟਸ ਹੋਈਆਂ ਨੇ ਇਹ ਇਸ ਪਾਸੇ ਵੱਲ ਬਿਲਕੁਲ ਸਿੱਧਾ ਇਸ਼ਾਰਾ ਹੈ ਕਿ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਜੜੀ ਹੈ ਉਹ ਇਹਨਾਂ ਵਾਰਦਾਤਾ ਕਰਨ ਵਾਲਿਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ੂਗੀ ਨਹੀਂ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ ਹੈ ਉਹਾਰੇ ਕਹਿੰਦੇ ਨੇ ਕਿ ਇੱਥੇ ਨਹੀਂ ਹੋਇਆ ਉਹ ਨਹੀਂ ਹੋਇਆ ਜਿਹੜਾ ਯੁੱਧ ਹੈ ਉਹਨੂੰ ਪਤਾ ਨਹੀਂ ਕਿੰਨੀ ਧੇਰ ਲੱਗ ਜਾਂਦੀ ਹੈ ਲੰਬਾ ਹੁੰਦਾ ਉਹ ਪਰ ਉਸੇ ਤਰੀਕੇ ਦਾ ਇੱਕ ਸਿਸਟੇਮੈਟਿਕਲੀ ਯੁੱਧ ਜਿਹੜਾ ਪੰਜਾਬ ਪੁਲਿਸ ਨੇ ਇਨਾ ਗੈਂਗਸਟਰਾਂ ਦੇ ਖਿਲਾਫ ਜਿਹੜਾ ਉਹ ਛੇੜਿਆ ਹੋਇਆ ਕੋਈ ਗੈਂਗਸਟਰ ਕੋਈ ਸ਼ੂਟਰ ਜਿਹੜਾ ਇਹ ਸਮਝਦਾ ਹੈ ਕਿ ਸ਼ਾਇਦ ਉਹ ਫਰੋਤੀ ਦੇ ਵਾਸਤੇ ਕਿਸੇ ਨੂੰ ਧਮਕੀ ਦੇ ਦੂਗਾ ਜਾਂ ਫਿਰ ਉਹਦੇ ਕਿਸੇ ਕਾਰੋਬਾਰ ਦੇ ਉੱਤੇ ਕਿਸੇ ਕਿਸਮ ਦਾ ਹਮਲਾ ਕਰੂਗਾ ਤਾਂ ਇਸ ਗੱਲ ਦੇ ਵਾਸਤੇ ਤਿਆਰ ਰਹੇ ਕਿ ਪੰਜਾਬ ਪੁਲਿਸ ਅੱਗੋਂ ਹਮਲਾ ਕਰਨ ਦੇ ਵਾਸਤੇ ਪੂਰੇ ਤਰੀਕੇ ਦੇ ਨਾਲ ਲੈਸ ਹੈ ਔਰ ਉਹ ਕੋਈ ਵਿਅਕਤੀ ਹੋਵੇ ਕਿਸੇ ਨਾਲ ਉਹਦੇ ਸਬੰਧ ਹੋਣ ਕਿਸੇ ਵੀ ਪਰਿਵਾਰ ਦੇ ਵਿੱਚੋਂ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਊਗਾ